ਆਦਮੀ ਸਰਕਾਰ ਦਾ ਤਾਂ ਕੋਈ ਕੰਮ ਹੀ ਨਹੀਂ ਅੱਜ ਤੱਕ ਸਹੀ ਕਿਸੇ ਸੁਣਿਆ ਹੀ ਨਹੀਂ ਸੁਲਤਾਨਪੁਰ ਦੇ ਵਿੱਚ ਕੋਈ ਉਹਨਾਂ ਨੇ ਕੋਈ ਕੰਮ ਕੀਤਾ ਹੋਵੇ। ਆਮ ਆਦਮੀ ਦੇ ਜਿੰਨੇ ਵੀ ਆ ਸਾਡੇ ਇੱਧਰ ਕੋਈ ਪ੍ਰਧਾਨ ਬਣੇ ਫਿਰਦੇ ਆ, ਉਹ ਲੋਕਾਂ ਤੇ ਨਜਾਇਜ਼ ਪਰਚੇ ਕਰਾਈ ਜਾਂਦੇ ਆ, ਲੜਾਈਆਂ ਬਿਨਾਂ ਗੱਲ ਦੀਆਂ ਕਰਾਈ ਜਾਂਦੇ ਆ, ਝੂਠੇ ਇਲਜ਼ਾਮ ਲਵਾ ਲਾ ਕੇ ਪਰਚੇ ਕਰਤੇ ਆ। ਫਿਰ ਪਿੱਛੇ ਜੇ ਲੜਾਈ ਹੋਈ ਆ।
ਕੀ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਕੋਈ ਪੰਜਾਬ ਸਰਕਾਰ ਨੂੰ?
ਨੌਕਰੀ ਸਾਨੂੰ ਨੌਕਰੀ ਕਿੱਥੋਂ ਮਿਲ ਜਾਣੀ ਹੈ ਜੀ ਇਹਨਾਂ ਦੇ?
ਇਹ ਰਿਸ਼ਤੇਦਾਰ ਨੂੰ?
ਨਾ ਜੀ, ਕੋਈ ਰਿਸ਼ਤੇਦਾਰ ਵੀ ਸਾਡਾ ਕੋਈ ਹੈ ਹੀ ਨਹੀਂ। ਸਰਕਾਰੀ ਨੌਕਰੀ ਤਾਂ ਸਾਡੇ ਦਾਦੇ ਪੜਦਾਦਿਆਂ ਤੋਂ ਲੈ ਕੇ ਹੁਣ ਤੱਕ ਕਿਸੇ ਨੂੰ ਨਹੀਂ ਮਿਲੀ ਜੀ, ਤੇ ਆਮ ਆਦਮੀ ਨੇ ਕਿੱਥੋਂ ਦੇ ਦੇਣੀ?
ਦਾਅਵੇ ਕਰਦੇ ਕਿ ਨੌਕਰੀਆਂ ਬਹੁਤ ਵੰਡੀਆਂ।
ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਪੰਜਾਬ ਸਰਕਾਰੀ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਕਾਨੂੰਨ ਵਿਵਸਥਾ ਤਾਂ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਤਾਂ ਤੁਹਾਨੂੰ ਦੱਸਿਆ ਵੀ ਇੱਥੇ ਆਹ ਲੋਹੜੀ ਵਾਲੇ ਦਿਨ ਇੱਥੇ ਦਾਤਰਾਂ ਇੰਨੇ ਮੁੰਡਿਆਂ ਦੇ ਚਲਾਏ, ਉਹਨਾਂ ਨੇ ਮਾਰਿਆ ਤੇ ਸਾਡੇ ਮੁੰਡਿਆਂ ਦੇ ਐਵੇਂ ਬਿਨਾਂ ਗੱਲ ਤੋਂ ਪਰਚੇ ਕਰ ਦਿੱਤੇ ਆ।
ਦਸਾਂ 'ਚ ਆਪਾਂ ਜੇ ਨੰਬਰ ਦੇਣੇ ਚਾਹੀਏ ਆਮ ਪਾਰਟੀ ਨੂੰ, ਕਿੰਨੇ ਦੇਣੇ ਚਾਹੀਦੇ?
ਨੰਬਰ ਤਾਂ ਕੋਈ ਕਿਸੇ ਨੰਬਰ ਦੇ ਲਾਇਕ ਹੀ ਹੈ ਨਹੀਂ ਗੀ ਆਮ ਆਦਮੀ ਪਾਰਟੀ।
ਦੇਖੋ ਜੀ, ਹੁਣ ਤੇ 4 4.5 ਸਾਲ ਹੀ ਬੀਤ ਚਲੇ ਆ। ਸਾਨੂੰ ਤੇ ਇਹਨਾਂ ਕੰਮਾਂ ਦਾ ਬਾਰੇ ਜਿੰਨਾ ਕੁ ਪਤਾ ਵਾ ਵੀ ਕੁਛ ਨਹੀਂ। ਅਸੀਂ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਮੱਛੀਆਂ ਮੁੱਛੀਆਂ ਫੜਦੇ ਆ, ਪਰ ਸਾਨੂੰ ਇੱਕ ਨਹੀਂ ਗੋਤਾਖੋਰ ਪਾਰਟੀਆਂ। ਅਸੀਂ ਇਸ ਪਾਰਟੀ ਦਾ ਕੋਈ ਵੀ ਨਹੀਂ, ਅੱਜ ਤੱਕ ਕੋਈ ਸਹੂਲਤ ਨਹੀਂ। ਜਦ 62 63 ਸਾਲ ਦੀ ਉਮਰ ਹੋ ਚੱਲੀ ਆ, ਅੱਜ ਤੱਕ ਪੈਨਸ਼ਨ ਵੀ ਨਹੀਂ ਲੱਗੀ। ਅਸੀਂ ਸ਼ਹਿਰ ਦੇ ਤਾਂ ਬਿਲਕੁਲ ਬੱਤਰ ਹੀ ਹਾਲਾਤ ਆ ਜਿਹੜੇ ਜਿਨ੍ਹਾਂ ਦੇ ਵਿੱਚ ਕੋਈ ਨਾਮ ਖਾਬੀ, ਕੋਈ ਖਾਮੀ ਖੂਬੀ ਨਹੀਂ ਇਹ ਆਮ ਪਾਰਟੀ ਦੀ।
ਸ਼ਹਿਰ ਦੇ ਕੀ ਹਾਲਾਤ ਨੇ?
ਇਹ ਤੇ ਇੱਕ ਸ਼ੋਸ਼ਾ ਹੈ ਜਿਹੜਾ ਕੋਈ ਦੇਖ ਨੂੰ ਕਹਿ ਦਿੰਦੇ ਆ ਜੀ ਇਹ ਆਮ ਪਾਰਟੀ। ਸਾਡੇ ਸੁਲਤਾਨਪੁਰ ਦੀ ਇਸ ਨਗਰੀ ਦੇ ਵਿੱਚ ਕੋਈ ਵੀ ਕੰਮ, ਕੋਈ ਮਜ਼ਦੂਰ ਨੂੰ, ਕੋਈ ਕਿਸੇ ਦੀ ਰੋਟੀ ਰੋਜੀ ਨੂੰ, ਕਿਸੇ ਨੂੰ ਕੋਈ ਨੌਕਰੀ ਪੇਸ਼ਾ ਨੂੰ, ਕਿਸੇ ਨੂੰ ਕੋਈ ਸਹੂਲਤ ਨਹੀਂ। ਸਾਡੀ ਉਮਰ ਦੇ ਮੁਤਾਬਕ ਵੇਖਦਿਆਂ ਨੂੰ ਸਾਨੂੰ ਤਾਂ ਅਜੇ ਤੱਕ ਕੋਈ ਵੀ ਸਹੂਲਤ ਗ੍ਰਾਂਟ ਕੋਈ ਆਈ ਨਾ ਗਈ, ਨਾ ਸਕੂਲ ਦੀ, ਨਾ ਕੋਈ ਨੌਕਰੀ ਪੇਸ਼ਾ। ਮੈਂ ਤੇ ਇਹ ਚਾਹੁੰਦਾ ਵੀ ਜਿਹੜੀ ਕਾਂਗਰਸ ਜਾਂ ਬੀਜੇਪੀ ਜਾਂ ਅਕਾਲੀ ਪਾਰਟੀ ਆ, ਇਹਨਾਂ ਦੀ ਤਿੰਨਾਂ ਦੀਆਂ ਅੱਜ ਤੱਕ ਆਵਾਜ਼ ਆ ਬੁਲੰਦ ਵਾ। ਇਹਨਾਂ ਦਾ ਕੁਛ ਨਾ ਕੁਛ ਦੇਣ ਦੁਨੀਆ ਤੇ ਹੈਗਾ।
ਕੀ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ?
ਸੁਲਤਾਨ ਨਾ ਜੀ, ਮੇਰੀ ਤੇ ਦਾਦੇ ਪੜਦਾਦਿਆਂ ਤੋਂ ਸਾਡਾ ਪਿੰਡ ਮਾਝੇ 'ਚ ਪੈਂਦਾ ਸੀ, ਅਜਨਾਲਾ ਤਹਿਸੀਲ, ਤੇ ਜਿਉਂ ਦੇ ਸਾਹੀ ਇੱਥੇ ਆਏ ਆ ਸਨ 71 72 ਦੇ, ਤੇ ਅੱਜ ਤੱਕ 63 64 ਸਾਲ ਦੀ ਉਮਰ ਹੋ ਗਈ। ਮੇਰੇ ਪਰਿਵਾਰ ਦੀਆਂ ਚਾਰ ਗੁੱਡੀਆਂ ਸੀ, ਇੱਕ ਲੜਕਾ ਮੇਰਾ, ਉਹਨੂੰ ਆ ਮਾਰ ਕੁੱਟ ਕੇ ਤੇ ਪਰਚਾ ਝੂਠ ਬਣਦਾ ਹੋਇਆ। ਅੱਜ 1.5 ਲੱਖ ਰੁਪਈਆ ਲਾ ਕੇ ਮਕਾਨ ਵੀ ਗਹਿਣੇ ਪਾਇਆ ਪਿਆ। ਕੁਛ ਮੇਰੀ ਘਰ ਦੇ ਨੇ ਸੋਨਾ ਗਹਿਣਾ ਸੀ, ਉਹ ਵੀ ਗਹਿਣੇ ਪਾਇਆ। ਅੱਜ ਦੇ ਪਰਚੇ ਹੋਏ ਤੇ ਸਾਡਾ 1.5 2 ਲੱਖ ਰੁਪਈਆ ਲੱਗ ਚੁੱਕਾ ਹੈ। ਤੇ ਨੌਕਰੀਆਂ ਦੇ ਕੱਦ ਅਸੀਂ ਮੱਛੀਆਂ ਫੜਦਿਆਂ ਨੂੰ ਸਾਨੂੰ ਘੱਟੋ ਘੱਟ ਵੀ ਕਈ ਯੁੱਗ ਲੰਘ ਗਏ, ਸਮੇਂ ਲੰਘ ਗਏ। ਇੱਥੇ ਚੌਥਾ ਹਿੱਸਾ ਵਾ ਬਰਾਦਰੀ ਦਾ ਜਿਨ੍ਹਾਂ ਨੂੰ ਅੱਜ ਤੱਕ ਕੋਈ ਨੌਕਰੀ ਪੇਸ਼ਾ, ਮਜੀਵਾ, ਬੱਚਿਆਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ।
ਸਰਕਾਰ ਦੇ ਨੰਬਰ ਕਿੰਨੇ ਦੇਣੇ ਚਾਹੁੰਦੇ ਹੋ, ਕਿੰਨੇ ਦਹਾਂ ਚੋਂ?
ਦਹਾਂ ਦੇ ਵਿੱਚੋਂ ਜਾਂ ਗਲਤ ਵਿੱਚ ਲਈ ਇਹ ਵੀ ਜਿਹਦੀ ਰਾਤ ਸੌਂਦਾ, ਦਿਨੇ ਆਪਦੀ ਰੋਟੀ ਦਾ ਫਿਕਰ ਹੀ ਰਹਿੰਦਾ ਵੀ ਕਿਤੇ ਦਿਹਾੜੀ ਟੱਪਾ ਮਜ਼ਦੂਰੀ। ਇਸ ਸਰਕਾਰ ਬਾਰੇ ਤਾਂ ਮੈਂ ਤਾਂ ਕੁਛ ਵੀ ਇੱਕ ਨੰਬਰ ਵੀ ਨਹੀਂ ਦੇਣ ਚ। ਮੈਂ ਤੇ 4.5 ਸਾਲ ਬੀਤ ਚੱਲਿਆ, ਮੈਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਇਸ ਸਰਕਾਰ ਦੀ।
ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਹੁਣ ਵਸਤੋਂ ਜਿਹੜਾ ਵਾ ਇਹ ਤੇ ਹੁਣ ਤਕਰੀਬਨ ਰਾਤ ਇੰਨਾ ਹੀ ਡਰ ਖੌਫ ਕੇ ਸੌਂਦੇ ਆ ਵੀ ਕੋਈ ਇਧਰੋਂ ਗੋਲੀ ਨਾ ਮਾਰ ਜਾਵੇ, ਕੋਈ ਇਧਰੋਂ ਦਾਤਰ ਨਾ ਮਾਰ ਜਾਏ। ਐਦਾਂ ਦੀ ਸਰਕਾਰ ਨੇ ਤਾਂ ਮੇਰੇ ਹਿਸਾਬ ਨਾਲ ਅੰਧੇਰ ਹੀ ਦੇ ਦਿੱਤਾ। ਹੋਰ ਸਰਕਾਰਾਂ ਰਹੀਆਂ ਹਿਸਾਬ ਨਾਲ ਦੇਸ਼ ਆਜ਼ਾਦ ਹੋਏ ਨੂੰ 71 72 74 ਸਾਲ ਹੋ ਗਏ। ਇਦਾਂ ਦੀ ਘਟਨਾ ਜਿਹੜੀਆਂ ਵਾਪਰਦੀਆਂ ਆ ਸਰਕਾਰ ਦੇ ਮੌਕੇ ਦਾ ਵੇਖਿਆ, ਕੋਈ ਗਾਇਕਾਰ, ਕੋਈ ਪੈਸੇ ਵਾਲਾ ਜ਼ਿਆਦਾ, ਕੋਈ ਵਪਾਰੀ, ਕੋਈ ਆਉਣ ਵਾਲਾ ਵਪਾਰੀ 200 ਰੁਪਇਆ ਲੈ ਕੇ ਆਉਂਦਾ, ਉਹਦੇ ਕਤਲੇਆਮ ਕਤਲ ਹੁੰਦੇ ਪਏ। ਇਹੋ ਜਿਹੀ ਤੇ ਨੀਤੀ ਜਿਹੜੀ ਮਾੜੀ ਆਈ ਇਹ ਸਰਕਾਰਾਂ ਦੀ।